ਵਿੱਚ ਪਏ ਨੇ। 2015 ਮਾਡਲ ਹੈ, ਦੂਸਰੇ ਨਾਮ ਤੇ ਹੈ।
ਠੀਕ ਹੈ ਜੀ, 15 ਮਾਡਲ, ਦੂਜੇ ਨਾਮ ਤੇ।
ਹਾਂ, ਤੇ 70,000 ਕਿਲੋਮੀਟਰ ਜਿਹੜੀ ਕਾਰ ਓਰੀਜਨਲ ਚੱਲੀ ਹੋਈ ਹੈ। ਅੰਦਰੋਂ ਬਾਹਰੋਂ ਕਿਤੋਂ ਵੀ ਦੇਖ ਸਕਦੇ ਹੋ ਕਾਰ, ਕੋਈ ਚੱਕਰ ਵਾਲੀ ਗੱਲ ਨਹੀਂ।
ਤਾਂ ਮੈਂ ਨਾ ਗੱਡੀ ਘੈਂਟ ਪੂਰੀ ਪਈ ਹੈ ਜੀ। ਸਹੀ ਗੱਲ।
ਬੰਦਾ ਮਤਲਬ ਕਿ ਉਰੇ ਆਵੇ, ਆਪਣੀ ਪੂਰੀ ਤਸੱਲੀ ਕਰਕੇ ਟੈਸਟ ਡਰਾਈਵ ਲਵੇ, ਮਕੈਨਿਕ ਲਿਆਵੇ, ਚੈੱਕ ਕਰਾਵੇ, ਫੇਰ ਕਾਰ ਪਰਚੇਜ਼ ਕਰ ਸਕਦਾ ਹੈ।
ਠੀਕ।
ਤੇ ਇਹਦੀ ਜਿਹੜੀ ਡਿਮਾਂਡ ਹੈ, 4.25 ਲੱਖ ਰੁਪਏ ਡਿਮਾਂਡ ਹੈ। 2018 ਮਾਡਲ ਆ, ਪਾਵਰ ਪਲੱਸ ਵਾਲੀ ਆ, SLX top model ਆ ਗਿਆ ਡੀਜ਼ਲ ਦੇ ਵਿੱਚ। ਤੇ ਟਾਇਰ ਤੇ ਅਲੋਏ ਤੁਸੀਂ ਇਹ ਦੇਖ ਸਕਦੇ ਹੋ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਏ ਨੇ, ਲੋ ਪ੍ਰੋਫਾਈਲ ਵਾਲੇ। ਤੇ ਸਾਰੀ ਕਾਰ ਇਹ ਵੀ ਅੰਦਰੋਂ ਬਾਹਰੋਂ ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੈਗੀ ਆ।
ਠੀਕ ਹੈ ਜੀ, ਇਹ ਬਰੇਜਾ ਹੈ ਜੀ।
ਇਹ ਬਰੇਜ਼ਾ ਕੀ 2018 ਮਾਡਲ, ਪਹਿਲੇ ਨਾਮ ਤੇ ਹੈ ਤੇ 90,000 ਕਿਲੋਮੀਟਰ ਕਾਰ ਚੱਲੀ ਹੋਈ ਹੈ। ਇਹ ਵੀ ਕਾਰ ਜਿਹੜੀ ਨਹੀਂ ਫਰੰਟ ਬੰਪਰ ਤੋਂ ਲੈ ਕੇ ਬੈਕ ਬੰਪਰ ਤੱਕ ਸਾਰੀ ਓਰੀਜਨਲ ਪਈ ਹੈਗੀ ਆ।
ਇਹ ਵੀਰੇ ਜਿਵੇਂ ਗੱਡੀਆਂ ਨੇ।
2015 ਮਾਡਲ i20 sports model ਹੈ, ਡੀਜ਼ਲ ਦੇ ਵਿੱਚ ਹੈ, ਪਹਿਲੇ ਨਾਮ ਤੇ ਹੈ, 88,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ, 15 ਮਾਡਲ,
ਤੇ ਇਹਦੀ ਜਿਹੜੀ ਡਿਮਾਂਡ ਹੈ, 5.5 ਲੱਖ ਰੁਪਏ ਡਿਮਾਂਡ ਹੈ।
5.5 ਲੱਖ ਰੁਪਈਆ ਡਿਮਾਂਡ।
ਤੇ ਇਹ ਵੀ ਕਾਰ ਜਿਹੜੀ ਹੈ ਬੰਪਰ ਟੂ ਬੰਪਰ ਸਾਰੀ ਓਰੀਜਨਲ।
ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਦੇ ਨਵੇਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਇੱਕ ਵਾਰ ਫਿਰ ਤੋਂ ਆ ਚੁੱਕੇ ਹਾਂ meen motors ਤੇ। ਪਹਿਲਾਂ ਵੀ ਤੁਸੀਂ ਆਪਣੇ ਚੈਨਲ ਤੇ ਬਾਈਆਂ ਦੀ ਜਿਹੜੀ ਵੀਡੀਓ ਆ ਉਹ ਦੇਖੀ ਹੈ। ਬਾਈਆਂ ਕੋਲ ਜਿਹੜਾ ਨਵਾਂ ਕਲੈਕਸ਼ਨ ਆ ਉਹ ਗੱਡੀਆਂ ਦਾ ਆ ਚੁੱਕੇ ਆ। ਤੁਸੀਂ ਆ ਬਾਹਰ ਦੇਖ ਸਕਦੇ ਹੋ ਤੇ ਅੰਦਰ ਵੀ ਕਾਫੀ ਗੱਡੀਆਂ ਸ਼ੋਰੂਮ ਦੇ ਅੰਦਰ ਖੜੀਆਂ ਨੇ। ਆਪਣੇ ਬਾਈ ਜੀ ਨੇ meen motors ਤੋਂ, ਇਹ ਆਪਾਂ ਨੂੰ ਗੱਡੀਆਂ ਦੇ ਜਿਹੜੇ ਰੇਟ, ਮਾਡਲ ਤੇ ਸਾਰੀ ਜਾਣਕਾਰੀ ਦੇਣਗੇ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਬਾਈ ਜੀ ਦਾ। ਬਾਈ, ਸਵਾਗਤ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਜਿਹੜਾ ਸ਼ੁਭ ਨਾਮ ਆ ਤੇ ਆਪਣਾ ਜਿਹੜਾ ਐਡਰੈਸ ਆ ਉਹ ਦੱਸ ਦਿਓ ਜੀ।
ਤੇ ਵੀਰ, ਪਹਿਲਾਂ ਤਾਂ ਆਪਣਾ ਦੱਸਦਾ, meen motors ਦੇ ਨਾਮ ਤੇ ਆਪਣਾ ਨਾਭੇ ਦੇ ਵਿੱਚ ਆਫਿਸ ਪੈ ਜਾਂਦਾ ਹੈਗਾ, ਇਹ ਸ਼ੋਰੂਮ ਪੈ ਜਾਂਦਾ ਹੈਗਾ। ਨਾਭੇ ਤੋਂ ਜਦ ਆਪਾਂ ਖੰਨੇ ਵਾਲੀ ਰੋਡ ਦੇ ਉੱਪਰ ਜਾਂਦੇ ਹਾਂ, ਨਾਭੇ ਤੋਂ ਰੋਟੀ ਵਾਲੇ ਪੁਲਾਂ ਤੋਂ ਕਿਲੋਮੀਟਰ ਆ ਗਏ ਤੇ ਨੇੜੇ ਆਪਣੇ ਆ ਪੈਟਰੋਲ ਪੰਪ ਆ ਗਿਆ ਤੇ ਨਾਲ ਇਹ ਮਲਕੀਤ ਕੰਬਾਈਨ ਵਾਲੇ ਆ ਗਏ। ਤੇ ਰੋਡ ਦੇ ਬਿਲਕੁਲ ਉੱਪਰ ਖੱਬੇ ਹੱਥ ਹੀ meen motors ਦੇ ਨਾਮ ਤੇ ਹੈ। ਤੇ ਮੋਬਾਈਲ ਨੰਬਰ ਹੈਗਾ 9855230077। ਇਹ ਨੰਬਰ ਤੇ ਅਗਰ ਕੋਈ ਵੀ ਵੀਰ ਭਰਾ ਸੈਕਿੰਡ ਹੈਂਡ ਕਾਰ ਵਧੀਆ ਰੇਟ ਤੇ ਪਰਚੇਸ ਕਰਨਾ ਚਾਹੁੰਦਾ ਹੈਗਾ, ਸਾਡੇ ਨਾਲ ਕੰਟੈਕਟ ਕਰਨ। ਤੇ ਇਹਨਾਂ ਨੇ ਪਹਿਲਾਂ ਵੀ ਆਪਣਾ ਸਟਾਕ ਕਵਰ ਕੀਤਾ ਹੈਗਾ ਤੇ ਅੱਜ ਕੁਝ ਕਾਰਾਂ ਦਾ ਸਟਾਕ ਹੋਰ ਅਪਡੇਟ ਹੋਏਗਾ। ਤੁਹਾਨੂੰ ਅੱਜ ਸਾਰੇ ਹੀ ਵੈਸੇ ਸਾਰਾ ਹੀ ਕਵਰ ਕਰ ਦਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸਟਾਰਟ ਆਪਾਂ ਇੱਧਰੋਂ ਕਰ ਲੈਂਦੇ ਆ ਨਾ।
ਠੀਕ ਹੈ। ਤੇ ਇੱਕ ਵੀਰ ਜੀ, ਮਤਲਬ ਬਾਈ ਉਹਨਾਂ ਚੈਨਲ ਵੀ ਆ YouTube ਤੇ।
ਤੇ ਆਪਣਾ ਵੀ channel ਹੈ, ਉਹ ਤੇ ਵੀ ਜਿਹੜਾ ਆਪਣਾ ਨਾ ਸੈਕਿੰਡ ਹੈਂਡ ਕਾਰ ਦੀ ਸਾਰੀ ਅਪਡੇਟ ਦਿੰਦੇ ਰਹਿੰਦੇ ਆ।
ਹਾਂਜੀ, ਆਪਣੇ YouTube channel ਬਾਰੇ ਦੱਸ ਦਿਓ ਜੀ।
ਇਕੱਲੇ ਇਹਨਾਂ ਦੀ ਨਹੀਂ, ਆਪਣੇ ਹੋਰ ਵੀ ਜਿੱਥੇ ਜਿੱਥੇ ਵੀ ਆਪਾਂ ਜਾਂਦੇ ਹਾਂ, ਪੂਰੇ ਪੰਜਾਬ ਦੇ ਜਿਹੜੇ ਸ਼ੋਰੂਮ ਨੇ, ਸਾਰੇ ਸੈਕਿੰਡ ਹੈਂਡ ਕਾਰਾਂ ਸੇਲ ਪਰਚੇਸ ਦਾ ਕੰਮ ਕਰਦੇ ਨੇ, ਸਾਰੇ ਆਪਾਂ ਉਹ ਕਵਰ ਕਰਦੇ ਆ।
ਹਾਂਜੀ ਹਾਂਜੀ।
ਆਪਣੇ ਚੈਨਲ ਦਾ ਨਾਮ ਹੈਗਾ ਦੀ ਰੋਡ ਰਨਰ 777, ਦੀ ਰੋਡ ਰਨਰ 777। ਇੰਸਟਾਗ੍ਰਾਮ ਤੇ ਵੀ ਉਹੀ ਹੈ, ਫੇਸਬੁੱਕ ਤੇ ਵੀ ਉਹੀ ਹੈ ਤੇ YouTube ਤੇ ਵੀ ਉਹੀ ਹੈ।
ਤੇ ਬਾਈ ਨੂੰ ਸਬਸਕ੍ਰਾਈਬ ਕਰ ਲਿਓ ਸੋਹਣੇ ਸੋਹਣੀਆਂ ਗੱਡੀਆਂ ਦੇਖਣ ਲਈ। ਤੇ ਅੱਜ ਆਪਾਂ ਕਰਦੇ ਹਾਂ ਸ਼ੁਰੂ।
ਤੇ ਪਹਿਲੀ ਕਾਰ ਜਿਹੜੀ ਹੈ ਵੋਕਸਵੈਗਨ ਦੀ ਪੋਲੋ ਕਾਰ ਹੈ ਇਹ,
ਠੀਕ ਹੈ ਜੀ, ਪੋਲੋ ਹੈ ਜੀ,
ਤੇ 2014 ਮਾਡਲ ਹੈ। ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਰੀ ਇੱਕਦਮ ਜਿਹੜੀ ਹੈ ਨਾ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਹੈ, ਪਹਿਲੇ ਨਾਮ ਤੇ ਹੈ।
2014 ਮਾਡਲ ਵੀਰੇ। ਹਾਂਜੀ ਹਾਂਜੀ, ਪਹਿਲੇ ਓਨਰ ਤੇ ਜੀ।
ਤੇ ਚੱਲੀ ਵੀ ਕਿੰਨੇ? 99,000 ਹੀ?
99,000 ਕਿਲੋਮੀਟਰ ਕਾਰ ਚੱਲੀ ਹੈ, 2014 ਮਾਡਲ ਹੈ, ਪਹਿਲੇ ਨਾਮ ਤੇ ਆ। ਇੰਟੀਰੀਅਰ ਵਾਈਜ਼ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਕਾਰ ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੈਗੀ ਆ।
ਹਾਂਜੀ ਹਾਂਜੀ ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹਦੀ ਵੀਰ ਡਿਮਾਂਡ ਹੈਗੀ ਹੈ 4 ਲੱਖ ਰੁਪਏ, ਬਾਕੀ ਮੌਕੇ ਤੇ ਹੋ ਜਾਏਗਾ, ਕਿਉਂਕਿ ਜਿਹੜਾ ਰੇਟ ਹੋਏਗਾ ਨੈਗੋਸ਼ੀਏਬਲ ਪ੍ਰਾਈਸ ਹੋਏਗਾ।
ਠੀਕ ਹੈ।
ਮੈਂ ਇਦਾਂ ਨਹੀਂ ਹੈਗਾ ਕਿ ਅੱਜ ਅਸੀਂ 4 ਮੰਗ ਰਹੇ ਤਾਂ 4 ਹੀ ਦਵਾਂਗੇ।
ਹਾਂਜੀ ਹਾਂਜੀ
ਮੀਨਸ ਜਿੰਨੇ ਵੀ ਅੱਜ ਕਾਰਾਂ ਦੇ ਮਤਲਬ ਰੇਟ ਆਪਾਂ ਦੱਸਾਂਗੇ, ਸਾਰਿਆਂ ਦੇ ਨੈਗੋਸ਼ੀਏਬਲ ਪ੍ਰਾਈਸ ਹੋਣਗੇ।
ਪਰ ਜੇ ਬੰਦਾ ਬੈਠਦਾ ਆ ਕੇ ਫਿਰ।
ਹਾਂ, ਤੇ ਅਗਰ ਕੋਈ ਜਿਵੇਂ ਕੋਈ ਫਾਈਨਾਂਸ ਵੀ ਕਰਵਾਉਣਾ ਚਾਹੁੰਦਾ ਹੈਗਾ, ਫਾਈਨਾਂਸ ਵੀ ਹੋ ਜਾਏਗਾ। ਮੀਨਸ 20% ਡਾਊਨ ਪੇਮੈਂਟ ਕਰਨੀ ਪੈਣੀ ਹੈਗਾ, ਬਾਕੀ ਸਾਰਾ 80% ਜਿਹੜਾ ਫਾਈਨਾਂਸ ਹੋ ਜਾਣਾ ਹੈਗਾ। ਤੇ ਬਾਕੀ ਅਗਰ ਕੋਈ ਪੁਰਾਣੀ ਕਾਰ ਵੀ ਜਿਵੇਂ ਹੁੰਦੇ ਨੇ, ਕਈ ਕਹਿੰਦੇ ਨੇ ਅਸੀਂ ਪੁਰਾਣੀ ਕਾਰ ਕਟਵਾ ਕੇ ਕੋਈ ਹੋਰ ਕਾਰ ਲੈਣੀ ਹੈਗੀ ਆ, ਉਹ ਵੀ ਆਪਾਂ ਕੱਟ ਲੈਣਾ।
ਹਾਂਜੀ ਹਾਂਜੀ
ਉਹ ਕੰਡੀਸ਼ਨ ਦੇ ਉੱਪਰ ਡਿਪੈਂਡ ਕਰਦਾ ਹੈਗਾ ਕਿ ਉਹਦੀ ਕਾਰ ਦੀ ਕੰਡੀਸ਼ਨ ਕੀ ਹੈ।
ਠੀਕ ਹੈ ਜੀ, ਸਭ ਕੰਡੀਸ਼ਨ ਦੇ ਹਿਸਾਬ ਨਾਲ ਉਹਦੇ ਪੈਸੇ ਜੀ।
ਹਾਂ, ਉਹਦੇ ਮੌਕੇ ਤੇ ਰੇਟ ਲੱਗ ਜਾਊਗਾ।
ਠੀਕ ਹੈ ਜੀ। ਤੇ ਅਗਲੀ ਆ ਗਈ ਆਪਣਾ ਸਵਿਫਟ
ਤੇ ਅਗਲੀ ਹੈਗੀ 2012 ਮਾਡਲ ਹੈ, ਸਵਿਫਟ ਹੈ।
ਮਾਡਲ ਸਵਿਫਟ।
ਤੇ ਆਪਣੇ ਕੋਲ ਨਾਲੇ ਜਿੰਨੀਆਂ ਵੀ ਕਾਰਾਂ ਹੋਣਗੀਆਂ, ਸਾਰੇ ਲੋਕਲ ਪੰਜਾਬ ਨੰਬਰ ਕਾਰਾਂ ਹੋਣਗੀਆਂ, ਐ ਨਹੀਂ ਹੈਗਾ ਭਾਦਰ ਨੰਬਰ ਦੇ ਵਿੱਚ, ਲੋਕਲ ਪੰਜਾਬ ਦੇ ਨੰਬਰ ਹੋਣਗੇ।
ਹਾਂਜੀ, ਵੀ ਬਾਹਰਲੀ ਨੰਬਰ ਗੱਡੀਆਂ ਖੜੀਆਂ ਜੀ।
ਹਾਂ, ਤੇ PV 65 Mohali ਦਾ ਨੰਬਰ ਆ, 2012 ਮਾਡਲ ਆ, ਦੂਸਰੇ ਨਾਮ ਤੇ ਕਾਰ ਇਹ।
ਠੀਕ ਹੈ ਜੀ।
ਤੇ ਇਹ ਵੀ ਕਾਰ ਇੱਕਦਮ ਜਿਹੜੀ ਵਧੀਆ ਕੰਡੀਸ਼ਨ ਦੇ ਵਿੱਚ ਆ। ਤੇ ਆਪਣੇ ਇੱਧਰ ਸਵਿਫਟ ਦੀ ਡਿਮਾਂਡ ਵੀ ਬਹੁਤ ਹੈ, ਕਿਉਂਕਿ ਡੀਜ਼ਲ ਦੇ ਵਿੱਚ ਐਵਰੇਜ ਸੋਹਣੀਆਂ ਕੱਢੀ ਜਾਂਦੀਆਂ ਨੇ।
ਹਾਂਜੀ, ਗੱਲ ਸਹੀ ਹੈ ਜੀ। ਤੇ ਚੱਲੀ ਕਿੰਨੀ ਵੀਰੇ ਇਹ?
ਤੇ ਇਹ ਚੱਲੀ ਹੋਈ ਹੈਗੀ ਆ 95,000 ਕਿਲੋਮੀਟਰ ਹੈ, ਤੇ ਡਿਮਾਂਡ ਇਹਦੀ ਹੈ ਕਿ 3,60,000 ਰੁਪਇਆ। ਤੇ ਇਹ ਵੀ ਮਤਲਬ ਕਿ ਨੈਗੋਸ਼ੀਏਬਲ ਪ੍ਰਾਈਸ ਹੈ, ਹੋ ਜਾਏਗਾ ਮੌਕੇ ਤੇ।
3,60,000। ਠੀਕ ਹੈ ਜੀ।
ਮੀਨਸ ਕਿਸੇ ਨੂੰ ਵਾਪਸ ਨਹੀਂ ਜਾਣ ਦਿੰਦੇ ਆ ਕਿ ਕਸਟਮਰ ਆਵੇ।
ਮੰਨ ਕੇ ਚੱਲੋ ਵੀ ਜੇ ਬੰਦਾ ਆਉਂਦਾ ਏ ਤਾਂ ਬੰਦਾ ਖਾਲੀ ਹੱਥ ਨਹੀਂ ਜਾਂਦਾ ਹੈਗਾ ਜੀ।
ਹਾਂ, ਖਾਲੀ ਹੱਥ ਨਾ, ਮਤਲਬ ਕਿ ਲੈਣ ਐ ਵੀ ਨਾ ਕਈ, ਤੁਹਾਨੂੰ ਪਤਾ ਨਾ ਅੱਜ ਕੱਲ੍ਹ ਲੋਕ ਭਗਾਈ ਵੀ ਬਹੁਤ ਕਰਦੇ ਨੇ, ਲੈਣੀ ਹੈ ਨੀ।
ਉਹ ਤਾਂ ਵੈਸੇ ਕੋਈ ਲੈਣੀ ਆਉਣੀ ਹੋਵੇ।
ਪਰ ਜਿਹੜੇ ਲੈਣ ਦੇ ਚਾਹਵਾਨ ਹੁੰਦੇ ਨੇ, ਲੈਣ ਆਣਗੇ, ਉਹਨਾਂ ਨੂੰ ਆਪਾਂ ਖਾਲੀ ਹੱਥ ਨਹੀਂ ਜਾਣ ਦਿੰਦੇ ਹੈਗੇ।
ਹਾਂਜੀ ਹਾਂਜੀ ਉਹਨਾਂ ਨੂੰ। ਠੀਕ ਹੈ, ਠੀਕ।
ਤੇ ਨੈਕਸਟ ਕਾਰ ਆ ਗਈ ਅਲਟੋ। ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਸਾਰੀ। ਟਾਇਰ ਚ ਦਿਖਾ ਦਿਓ, ਅਲੋਏ ਵੀਲ ਦਿਖਾ ਦਿਓ, ਬਿਲਕੁਲ ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਪਏ ਨੇ। 2015 ਮਾਡਲ ਹੈ, ਦੂਸਰੇ ਨਾਮ ਤੇ ਹੈ।
ਠੀਕ ਹੈ ਜੀ। 15 ਮਾਡਲ, ਦੂਜੇ ਨਾਮ ਤੇ।
ਹਾਂ, ਤੇ 70,000 ਕਿਲੋਮੀਟਰ ਜਿਹੜੀ ਕਾਰ ਓਰੀਜਨਲ ਚੱਲੀ ਹੋਈ ਹੈ। ਤੇ ਇਹਦੀ ਜਿਹੜੀ ਡਿਮਾਂਡ ਹੈ 2,70,000 ਰੁਪਇਆ। ਤੇ ਕਾਰ ਤੁਸੀਂ ਅੰਦਰੋਂ ਵੀ ਚੈੱਕ ਕਰ ਸਕਦੇ ਹੋ, ਵਧੀਆ ਸਾਫ ਕੰਡੀਸ਼ਨ ਦੇ ਵਿੱਚ ਪਈ ਆ ਕਾਰ ਸਾਰੀ।
ਠੀਕ ਹੈ ਜੀ।
ਆਹ ਸੀਟਾਂ।
2,70,000 ਰੁਪਇਆ ਡਿਮਾਂਡ ਆ ਜੀ।
ਹਾਂ, ਤੇ ਬਾਕੀ ਇੰਜਨ ਗੇਅਰ ਦੀ ਵੀਰ ਉਹਨਾਂ ਦੀ ਪੂਰੀ ਜਿਹੜੀ ਹੈ ਇਹਦੀ ਜ਼ਿੰਮੇਵਾਰੀ ਹੋਏਗੀ।
ਠੀਕ ਹੈ।
ਇੰਜਨ ਗੇਅਰ ਦੀ ਕੋਈ ਕਿਸੇ ਵੀ ਕਾਰ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹਾਂ, ਕੋਈ ਵੀ ਕਸਟਮਰ ਆਉਂਦਾ, ਆਪਣੀ ਪੂਰੀ ਤਸੱਲੀ ਕਰਕੇ, ਚੈੱਕ ਕਰਕੇ, ਚਾਹੇ ਉਹ ਕਿਸੇ ਅਦਰ ਬੰਦੇ ਨੂੰ ਦਿਖਾਉਣਾ ਚਾਹੁੰਦਾ ਹੈਗਾ, ਆਪਣਾ ਕੋਈ ਮਕੈਨਿਕ ਭਰਾ ਲਿਆਵੇ, ਜਿਹਨੂੰ ਵੀ ਚੈੱਕ ਕਰਵਾਉਣੀ ਆ, ਉਹ ਲਿਆ ਕੇ ਆਪਣੀ ਪੂਰੀ ਤਸੱਲੀ ਕਰ ਸਕਦਾ ਹੈਗਾ।
ਚਲਾ ਕੇ ਆਪਣਾ ਚੈੱਕ ਕਰਕੇ ਜਾ ਸਕਦਾ ਜੀ। ਹਾਂਜੀ ਹਾਂ। ਹੁਣ ਆਪਣਾ ਕਿਸੇ ਮਕੈਨਿਕ ਤੇ ਆਵੇ। ਠੀਕ ਹੈ।
ਮਤਲਬ ਕਿ ਹਰ ਚੀਜ਼ ਦੇ ਵਿੱਚ ਜ਼ਿੰਮੇਵਾਰੀ ਹੋਏਗੀ। ਤੇ ਅਗਲੀ ਆ ਗਈ ਸਵਿਫਟ, 2015 ਮਾਡਲ ਹੈ ਇਹ।
2015 ਮਾਡਲ ਜੀ।
ਇਹ ਦੂਸਰੇ ਨਾਮ ਤੇ ਹੈ ਕਾਰ। ਇਹ ਵੀ ਇੱਕਦਮ ਐਨ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੈਗੀ ਆ, ਦੂਸਰੇ ਨਾਮ ਤੇ, 95,000 ਕਿਲੋਮੀਟਰ ਕਾਰ ਓਰੀਜਨਲ ਚੱਲੀ ਹੋਈ ਹੈ।
ਦੂਸਰੇ ਸੈਕਿੰਡ ਓਨਰ ਹੈ ਜੀ।
ਤੇ ਇਹ ਵੀ ਆਪਣਾ ਲੋਕਲ ਲੁਧਿਆਣੇ ਦਾ ਨੰਬਰ ਹੈ, PV 10।
ਇਹ ਗੱਡੀਆਂ ਚੈੱਕ ਕਰੋ ਵੀ ਗੱਡੀਆਂ ਐਕਸੀਡੈਂਟ ਦੀ ਜਿਹੜੀ ਗੱਡੀ
ਨੌਨ ਐਕਸੀਡੈਂਟ ਕਾਰ ਹੋਣਗੀਆਂ ਆਪਣੇ ਕੋਲ ਜਿੰਨੇ ਵੀ ਸਾਰੇ ਨੇ। ਦੇਖੋ, ਮਾੜੇ ਮੋਟੇ ਸਕ੍ਰੈਚ ਮਾੜੇ ਮੋਟੇ ਕਿਸੇ ਕਾਰ ਤੇ ਹੋ ਸਕਦੇ ਨੇ, ਮਾੜੇ ਹਾਲ, ਕਿਉਂਕਿ ਜੇ ਸੜਕ ਤੇ ਚੱਲਦੀਆਂ ਨੇ।
ਦੇਖੋ, ਬੰਪਰ ਵਗੈਰਾ ਦਾ ਨੋਰਮਲ ਜੀ ਗੱਲ ਹੈ। ਹਾਂਜੀ ਹਾਂਜੀ
ਹੁਣ ਕੋਈ ਮੇਜਰ ਐਕਸੀਡੈਂਟ ਨਹੀਂ ਹੋ ਗਈ, ਕੋਈ ਛੋਟਾ ਮੋਟਾ ਐਕਸੀਡੈਂਟ ਵੀ ਨਹੀਂ ਹੋਣੇ ਹੈਗੇ। ਕਾਰ ਸਾਰੀਆਂ ਨੌਨ ਐਕਸੀਡੈਂਟ ਕਾਰਾਂ ਹੋਣਗੀਆਂ, ਇੰਜਨ ਗੇਅਰ ਦੀ ਪੂਰੀ ਜ਼ਿੰਮੇਵਾਰੀ ਹੋਏਗੀ।
ਠੀਕ ਹੈ ਜੀ।
ਤੇ 2015 ਮਾਡਲ, ਦੂਸਰੇ ਨਾਮ ਤੇ, 95,000 ਕਿਲੋਮੀਟਰ ਚੱਲੀ ਹੋਈ ਹੈ ਤੇ 4,90,000 ਰੁਪਏ ਦੀ ਡਿਮਾਂਡ ਹੈ।
4,90,000 ਰੁਪਇਆ ਡਿਮਾਂਡ ਹੈ ਜੀ।
ਹਾਂ, ਆਪਾਂ ਆਹ ਦਿਖਾ ਦਿੰਦੇ ਅਗਲੇ।
ਤੇ ਅਗਲੀ ਕਾਰ ਹੈਗੀ ਫੀਗੋ। ਕੋਈ ਵੀਰ ਭਰਾ ਘੱਟ ਬਜਟ ਦੇ ਵਿੱਚ ਡੀਜ਼ਲ ਦੇ ਵਿੱਚ ਕਾਰ ਪਰਚੇਜ਼ ਕਰਨਾ ਚਾਹੁੰਦਾ ਹੈਗਾ, ਜਿਹਦਾ ਬਜਟ ਮੀਨਸ ਹੈਗਾ ਲੱਖ 1.5 ਲੱਖ ਦੇ ਵਿੱਚ ਬਜਟ ਹੈਗਾ, ਉਹ ਇਹ ਕਾਰ ਲੈ ਸਕਦਾ।
ਠੀਕ।
ਫੋਰਡ ਵਾਲਿਆਂ ਦੀ ਫੀਗੋ ਕਾਰ ਆ, ਬਹੁਤ ਹੀ ਵਧੀਆ ਕਾਰ ਹੈ ਇਹ। ਤੁਸੀਂ ਕਾਰ 2010 ਮਾਡਲ ਹੈ ਵੀਰੇ।
ਕਿੰਨਾ ਮਾਡਲ ਦੱਸਿਆ ਜੀ ਇਹ? 2010 ਮਾਡਲ,
ਤੇ ਰੇਟ ਐਸਾ ਰੇਟ ਦੇ ਦਾਂਗੇ ਜਿਹੜਾ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਇਹ ਰੇਟ ਕਿਤੇ ਨਹੀਂ ਦੇਖਣ ਨੂੰ ਮਿਲਣਾ ਹੈਗਾ। ਡੀਜ਼ਲ ਦੇ ਵਿੱਚ ਹੈ, ਸਿਰਫ 1,40,000 ਰੁਪਏ ਦੀ, ਤੇ ਇਹ ਵੀ ਆਪਣਾ ਜਿਹੜਾ ਨੈਗੋਸ਼ੀਏਬਲ ਪ੍ਰਾਈਸ ਹੈਗਾ।
1,40,000 ਰੁਪਏ ਕੁੱਲ। ਠੀਕ ਹੈ, ਠੀਕ ਹੈ ਜੀ।
ਹਾਂ, ਸਿਰਫ 1,40,000, ਕਿਉਂਕਿ ਹੁਣ ਡੇਢ ਡੇਢ ਦੇ ਤਾਂ ਲੋਕ ਅਲਟੋ ਦੇ ਵੀ ਮੰਗੀ ਜਾਂਦੇ ਨੇ 2-2 ਲੱਖ ਰੁਪਏ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਉਹ ਪੈਟਰੋਲ ਦੇ ਵਿੱਚ ਹੈ, ਡੀਜ਼ਲ ਦੇ ਵਿੱਚ ਹੁੰਦੇ ਆ, ਡੀਜ਼ਲ ਦੇ ਵਿੱਚ ਹੈ
ਫੀਗੋ ਗੱਡੀ 1,40,000 ਦੀ ਦੇ ਰਹੇ ਨੇ ਬਾਈ ਉਹਨੀ, 2010 ਮਾਡਲ, ਡੀਜ਼ਲ ਦੇ ਵਿੱਚ ਕੁੱਲ ਤੇ।
ਤੇ ਬੰਪਰ ਟੂ ਬੰਪਰ ਸਾਰੀ ਕਾਰ ਓਰੀਜਨਲ ਹੈ।
ਠੀਕ ਹੈ ਜੀ, ਸਾਰੀ ਟੋਟਲ ਓਰੀਜਨਲ ਆ ਜੀ।
ਹਾਂ, ਸਾਰੀ ਓਰੀਜਨਲ ਹੈ। ਤੇ ਅਗਲੀ ਕਾਰ ਆ ਗਈ ਐਸ ਕ੍ਰੋਸ।
ਕਿਹੜੀ ਗੱਡੀ ਦੱਸੀ ਹੈ ਜੀ ਇਹ?
ਐਸ ਕ੍ਰੋਸ ਇਹ ਮਾਰੂਤੀ ਵਾਲਿਆਂ ਦੀ ਹੈ, ਐਸ ਕ੍ਰੋਸ ਹੈ, 2016 ਮਾਡਲ ਹੈ।
ਐਸ ਕ੍ਰਾਸ। ਠੀਕ ਹੈ ਜੀ।
ਇਹ ਵੀ ਕਾਰ ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ ਤੇ ਕੰਪਨੀ ਰਿਕਾਰਡ ਚੱਲੀ ਹੋਈ ਹੈ 83,000 ਕਿਲੋਮੀਟਰ ਕਾਰ।
ਠੀਕ ਹੈ ਜੀ, ਸਾਰੀ ਓਰੀਜਨਲ ਤੁਸੀਂ ਦੇਖ ਸਕਦੇ ਹੋ।
ਹਾਂ, ਸਾਰੀ ਗੱਡੀ ਐਨ ਸਾਫ ਹੀ ਹੈ, ਡੀਜ਼ਲ ਦੇ ਵਿੱਚ ਹੈ ਇਹ।
ਬਾਕੀ ਮਤਲਬ ਕਿ ਗੱਡੀਆਂ ਬਹੁਤ ਸਾਫ਼ ਨੇ। ਬਾਹਰ ਖੜਾ ਹੁਣ ਥੋੜਾ ਡਸਟ ਜੀ ਪਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਨਹੀਂ, ਗੱਡੀ ਐਨ ਬਿਲਕੁਲ ਹਾਂ, ਸੜਕ ਤੇ ਖੜੀ ਨੇ, ਮਿੱਟੀ ਮੁੱਟੀ ਪੈ ਹੋ ਜਾਂਦੀ।
ਇਹ ਤਾਂ ਵੈਸੇ ਬਾਹਰ ਹੁਣ ਸੜਕ ਤੇ ਖੜੀਆਂ ਨੇ ਨਾ, ਮਿੱਟੀ ਮੁੱਟੀ ਦੇਖੋ ਪਈ ਜਾਂਦੀ ਆ। ਉਹ ਗੱਡੀਆਂ ਕੰਡੀਸ਼ਨ ਪੇਂਟ ਵਾਈਜ਼ ਹੋ ਗਿਆ, ਕੋਈ ਸਕ੍ਰੈਚ ਨਹੀਂ ਕਾਰ ਤੇ, ਬਿਲਕੁਲ ਇੱਕਦਮ ਸ਼ੋਰੂਮ ਕੰਡੀਸ਼ਨ ਕਾਰ ਹੈ। 2016, ਦੂਸਰੇ ਨਾਮ ਤੇ ਹੈ, 83,000 ਕਿਲੋਮੀਟਰ ਚੱਲੀ ਹੈ ਤੇ ਇਹਦੀ ਜਿਹੜੀ ਡਿਮਾਂਡ ਹੈ 5.25 ਲੱਖ ਰੁਪਏ, 5,25,000 ਰੁਪਏ।
ਹਾਂਜੀ ਹਾਂਜੀ, ਠੀਕ ਹੈ ਜੀ, 5.25 ਲੱਖ ਰੁਪਇਆ, ਸੈਕਿੰਡ ਓਨਰ ਹੈ ਜੀ।
ਸੈਕਿੰਡ ਓਨਰ, ਦੂਸਰੇ ਨਾਮ ਤੇ ਹੈ ਤੇ ਇਹਦੇ ਵੀ ਮੀਨਸ ਉਹੀ 10-20% ਡਾਊਨ ਪੇਮੈਂਟ ਕਰਕੇ ਬਾਕੀ ਸਾਰਾ ਫਾਈਨਾਂਸ ਹੋ ਜਾਏਗਾ, ਫਾਈਨਾਂਸ ਹੋ ਜਾਏਗਾ।
ਬਾਕੀ ਸਾਰੀ ਫਾਈਨੈਂਸ ਹੋ ਜੂਗਾ ਜੀ।
ਕਸਟਮਰ ਦਾ ਪਤਾ ਕਿਆ ਹੁੰਦਾ ਹੈਗਾ, ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਹੈਗਾ। ਅਗਰ ਕਸਟਮਰ ਦਾ ਸਿਬਲ ਸਕੋਰ ਵਧੀਆ ਹੈਗਾ ਫਿਰ ਫਾਈਨਾਂਸ ਵਧੀਆ ਹੋ ਜਾਂਦਾ ਹੈਗਾ, ਵੱਧ ਵੀ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ, ਤਾਂ ਮਤਲਬ ਕੋਈ ਵੀ ਬੈਕਅਪ ਬੰਦੇ ਨੂੰ ਹੁਣ ਆਪਣੇ ਕੰਮ ਹੀ ਤਿਆਰ ਹੋ ਜਾਂਦੇ ਜੀ।
ਹਾਂ, ਹੋ ਜਾਂਦਾ ਹੈਗਾ, ਕਿਤੋਂ ਵੀ ਹੋ ਜਾਂਦਾ ਹੈਗਾ। ਤੇ ਅਗਲੀ ਕਾਰ ਆ ਗਈ ਆਪਣੇ ਪੰਜਾਬ ਦੀ ਸਭ ਤੋਂ ਡਿਮਾਂਡ ਦੇ ਵਿੱਚ ਰਹਿਣ ਵਾਲੀ ਵਰਨਾ, 12 ਮਾਡਲ ਹੈ।
ਠੀਕ ਹੈ ਜੀ, 2012 ਮਾਡਲ।
ਹਾਂਜੀ, ਪਹਿਲੇ ਨਾਮ ਤੇ ਹੈ ਤੇ 78,000 ਕਿਲੋਮੀਟਰ ਕਾਰ ਜਿਹੜੀ ਇਹ ਵੀ ਚੱਲੀ ਹੋਈ ਹੈ ਓਰੀਜਨਲ।
ਠੀਕ ਹੈ ਜੀ, 78,000 ਓਰੀਜਨਲ ਚੱਲੀ ਹੋਈ ਹੈ, ਪਹਿਲੇ ਨਾਮ ਤੇ ਹੈ ਜੀ।
ਤੇ ਹਾਂਜੀ, ਪਹਿਲੇ ਨਾਮ ਤੇ। ਕਾਰ ਤੁਸੀਂ ਚੈੱਕ ਕਰ ਸਕਦੇ ਹੋ ਅੰਦਰੋਂ ਬਾਹਰੋਂ, ਸਾਰੀ ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਹੈ।
ਇਹ ਵੀਰੇ ਆਟੋਮੈਟਿਕ ਹੈ ਜਾਂ ਆਪਣੀ ਮੈਨੂਅਲ ਹੈ ਜੀ?
ਨਹੀਂ, ਮੈਨੂਅਲ ਹੈ, ਜਿਹੜੀ ਆਟੋਮੈਟਿਕ ਹੋਏਗੀ ਉਹ ਤੁਹਾਨੂੰ ਦੱਸ ਦਾਂਗੇ।
ਠੀਕ ਹੈ ਜੀ, ਮੈਨੂਅਲ ਦੇ ਵਿੱਚ ਆ। ਠੀਕ ਹੈ ਜੀ,
ਮੈਨੂਅਲ ਹੈ।
ਤੇ ਵਿੱਚੋਂ ਤਾਂ ਮੈਂ ਨਾ ਗੱਡੀ ਪੈਕ ਪੂਰੀ ਪਈ ਹੈ।
ਅੰਦਰੋਂ ਬਾਹਰੋਂ ਕਿਤੋਂ ਵੀ ਦੇਖ ਸਕਦੇ ਹੋ ਕਾਰ, ਕੋਈ ਚੱਕਰ ਵਾਲੀ ਗੱਲ ਨਹੀਂ।
ਸਹੀ ਗੱਲ,
ਬੰਦਾ ਮਤਲਬ ਕਿ ਉਰੇ ਆਵੇ, ਆਪਣੀ ਪੂਰੀ ਤਸੱਲੀ ਕਰਕੇ ਟੈਸਟ ਡਰਾਈਵ ਲਵੇ, ਮਕੈਨਿਕ ਲਿਆਵੇ, ਚੈੱਕ ਕਰਾਵੇ, ਫੇਰ ਕਾਰ ਪਰਚੇਜ਼ ਕਰ ਸਕਦਾ ਹੈ।
ਠੀਕ।
ਤੇ ਇਹਦੀ ਜਿਹੜੀ ਡਿਮਾਂਡ ਹੈ 4.25 ਲੱਖ ਰੁਪਏ ਡਿਮਾਂਡ ਹੈ।
ਹਾਂ,
ਹੁਣ ਕਈ ਸਾਨੂੰ ਕਹਿ ਦਿੰਦੇ ਨੇ ਕਿ ਰੇਟ ਆਪਣੇ ਜ਼ਿਆਦਾ ਨੇ, ਜੇ ਹੁਣ ਵਧੀਆ ਚੀਜ਼ ਲੈਣੀ ਹੈ ਦੇਖੋ ਰੇਟ 5-10 ਹਜ਼ਾਰ ਰੁਪਏ ਦਾ ਤਾਂ ਕਰਨਾ ਹੀ ਪੈਂਦਾ ਹੈਗਾ।
4.25 ਲੱਖ ਰੁਪਈਆ ਡਿਮਾਂਡ ਹੈ ਜੀ। ਇਹ ਤਾਂ ਉਹਦਾ ਪ੍ਰਾਈਸ ਆਉਣਾ ਪੈਂਦਾ, ਸਹੀ ਗੱਲ ਹੈ। ਤੇ ਅਗਲੀ ਆ ਗਈ।
ਅਗਲੀ ਆ ਗਈ ਇਹ ਹੁਣ ਮਾਰੂਤੀ ਵਾਲੇ ਸਿਆਜ਼ ਕਾਰ ਹੈ।
ਠੀਕ ਹੈ ਜੀ, ਸਿਆਜ
ਇਹ ਹੈਗੀ 2015 ਮਾਡਲ ਹੈ, ਪਹਿਲੇ ਨਾਮ ਤੇ ਹੈ।
15 ਮਾਡਲ, ਪਹਿਲੇ ਨਾਮ ਤੇ। ਠੀਕ ਹੈ ਜੀ,
ਤੇ ਚੱਲੀ ਹੋਈ ਹੈਗੀ 56,000 ਕਿਲੋਮੀਟਰ, ਇਹ ਵੀ ਕੰਪਨੀ ਰਿਕਾਰਡ ਚੱਲੀ ਹੋਈ ਹੈਗੀ ਆ।
ਇਹ ਵੀ ਸਾਰੀ ਜਿਹੜੀ ਬੰਪਰ ਟੂ ਬੰਪਰ ਓਰੀਜਨਲ ਪਈ ਹੈਗੀ ਹੈ ਕਾਰ, 2015 ਸਿਆਜ਼। ਅੰਦਰੋਂ ਵੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਪਈ ਹੈਗੀ ਹੈ। ਇੰਟੀਰੀਅਰ ਵਾਈਜ਼ ਹੋ ਗਈ, ਸੀਟਾਂ ਤੁਸੀਂ ਚੈੱਕ ਕਰ ਸਕਦੇ ਹੋ, ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਇੱਕਦਮ।
ਬਿਲਕੁਲ ਇਹ ਵੀ ਕਵਰ ਕੋਰ ਤਾਂ ਨਵੇਂ ਪਏ ਨੇ ਕਿ ਨਹੀਂ? ਇਹ ਗੱਡੀ ਕੋਕਾ ਵੀ ਪਈ।
ਹਾਂ, ਬਿਲਕੁਲ ਇੱਕਦਮ ਓਕੇ ਓਕੇ ਪਈ ਹੈ ਕਾਰ ਸਾਰੀ। ਤੁਸੀਂ ਲੈਦਰ ਦੇ ਸੀਟਾਂ ਚੈੱਕ ਕਰ ਸਕਦੇ ਹੋ, ਨੀਚਲੇ ਆਪਣੇ ਮੈਟ ਹੋ ਗਏ, ਆ ਤਾਕੀਆਂ ਦੇਖੋ, ਸਾਰੇ ਇੱਕਦਮ ਵਰਕਿੰਗ ਕੰਡੀਸ਼ਨ ਦੇ ਵਿੱਚ ਇਹਨਾਂ ਦੇ ਬਟਨ ਨੇ, ਕੋਈ ਕਿਤੋਂ ਵੀ ਕੋਈ ਪ੍ਰੋਬਲਮ ਨਹੀਂ ਆਣੀ ਹੈਗੀ।
ਸਹੀ ਗੱਲ ਹੈ ਜੀ।
ਤੇ ਬਾਕੀ ਤੁਸੀਂ ਟਾਇਰ ਵੀ ਚੈੱਕ ਕਰ ਸਕਦੇ ਹੋ, 16 ਨੰਬਰ ਟਾਇਰ ਤੇ ਅਲੋਏ ਬਿਲਕੁਲ ਨਵੇਂ ਪਏ ਹੋਏ ਨੇ। ਤੇ ਇਹਦੀ ਡਿਮਾਂਡ ਹੈਗੀ 5,40,000 ਰੁਪਏ ਤੇ ਇਹ ਵੀ ਆਪਣਾ ਜਿਹੜਾ ਨੈਗੋਸ਼ੀਏਬਲ ਪ੍ਰਾਈਸ ਤੇ ਹੈ।
ਤੇ ਡਿਮਾਂਡ ਕਿੰਨੀ ਇਹਦੇ? 5,40,000 ਰੁਪਏ ਡਿਮਾਂਡ ਆ।
ਹਾਂ, ਤੇ ਬਾਕੀ ਤੁਸੀਂ ਆਓ, ਤੁਹਾਨੂੰ ਕੰਟੈਕਟ ਨੰਬਰ ਦੱਸਿਆ ਸੀ 98552 300 ਪੂਰਾ 77, 30077, ਇਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ ਕੋਈ ਵੀ ਅਗਰ ਕਾਰ ਪਰਚੇਜ਼ ਕਰਨਾ ਚਾਹੁੰਦੇ ਹੋ।
ਠੀਕ ਹੈ ਜੀ। ਤੇ ਅਗਲੀ ਦੀ ਬਲੈਰੋ।
ਤੇ ਨੈਕਸਟ ਆ ਗਈ ਬਲੈਰੋ। ਇਹ ਵੀ ਆਪਣੇ ਪੰਜਾਬ ਦੀ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਰਹਿਣ ਵਾਲੀ ਕਾਰ ਹੈ ਬਲੈਰੋ।
ਹਾਂਜੀ ਹਾਂਜੀ।
2018 ਮਾਡਲ ਆ, ਪਾਵਰ ਪਲੱਸ ਵਾਲੀ ਆ, SLX top model ਆ ਗਿਆ ਡੀਜ਼ਲ ਦੇ ਵਿੱਚ। ਤੇ ਟਾਇਰ ਤੇ ਅਲੋਏ ਤੁਸੀਂ ਇਹ ਦੇਖ ਸਕਦੇ ਹੋ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਏ ਨੇ, ਲੋ ਪ੍ਰੋਫਾਈਲ ਵਾਲੇ। ਤੇ ਸਾਰੀ ਕਾਰ ਇਹ ਵੀ ਅੰਦਰੋਂ ਬਾਹਰੋਂ ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੈਗੀ ਆ। ਦੂਸਰੇ ਨਾਮ ਤੇ ਆ, 98,000 ਕਿਲੋਮੀਟਰ ਚੱਲੀ ਹੋਈ ਆ ਕਾਰ ਇਹ।
98 ਚੱਲੀ ਹੋਈ ਹੈ ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹਦੀ ਹੈਗੀ 6,80,000 ਰੁਪਇਆ। ਬਾਕੀ ਇਹਦਾ ਵੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਏਗਾ, ਕੋਈ ਵੀ ਅਗਰ ਆਉਂਦਾ ਹੈਗਾ।
6,80,000 ਰੁਪਏ ਡਿਮਾਂਡ ਹੈ ਜੀ। ਹਾਂਜੀ ਹਾਂਜੀ।
ਤੇ ਇਹਦੇ ਵੀ ਉਹੀ ਫਾਈਨਾਂਸ ਫਾਈਨੂੰਸ ਵਧੀਆ ਹੋ ਜਾਏਗਾ।
ਵੀ ਸਾਰਾ ਤਕਰੀਬਨ ਲੋਨ ਦੀ ਸੁਵਿਧਾ ਹੈਗੀ ਹੈ ਜੀ?
ਹਾਂ, 80-85% ਹੋ ਜਾਏਗਾ।
ਠੀਕ ਹੈ, ਠੀਕ ਹੈ ਜੀ। ਤੇ ਆਜੋ ਆਪਾਂ ਤੁਹਾਨੂੰ ਇੱਧਰ ਦਿਖਾਉਣੇ ਆ।
ਤੇ ਅਗਲੀ ਕਾਰ ਹੈਗੀ ਆ 2021 ਮਾਡਲ ਆਲਟੋ। ਪਹਿਲਾਂ ਤੁਸੀਂ ਦੇਖੋ, ਬਿਲਕੁਲ ਸ਼ੋਰੂਮ ਕੰਡੀਸ਼ਨ ਕਾਰ ਪਈ ਹੈਗਾ, ਟਾਇਰ ਚੈੱਕ ਕਰ ਸਕਦੇ ਹੋ, ਅਲੋਏ ਚੈੱਕ ਕਰ ਸਕਦੇ ਹੋ ਤੇ ਚੱਲੀ ਵੀ ਕੁਝ ਵੀ ਨਹੀਂ ਹੋਈ ਹੈਗੀ ਇਹ।
21 ਮਾਡਲ ਜੀ। ਲਾਏ ਤਾਂ ਮਤਲਬ ਬਿਲਕੁਲ ਨਵੇਂ ਵਰਗੇ ਪਏ ਨੇ, ਨਵੇਂ ਲਾਏ ਨੇ।
ਨਵੀਂ ਪਏ ਨੇ, ਚੱਲੀ ਵੀ 15,000 ਚੱਲੀ ਹੋਈ ਹੈ ਸਿਰਫ।
ਕੁੱਲ 15 ਜੀ।
ਹਾਂ, ਸਿਰਫ 15,000।
ਤੇ ਵਿੱਚੋਂ
ਸਾਰੀ ਕਾਰ ਇਹ ਵੀ ਸ਼ੋਰੂਮ ਕੰਡੀਸ਼ਨ ਕਾਰ ਪਈ ਹੈਗੀ ਆ ਤੇ 15,000 ਕਿਲੋਮੀਟਰ ਚੱਲੀ ਹੈ।
ਇਹਦੇ ਵਿੱਚ ਸਕਰੀਨ ਵੀ ਲੱਗੀ ਹੋਈ ਹੈ ਨਾ ਜੀ?
VXI ਵਿਚਕਾਰਲਾ ਮਾਡਲ ਹੈ। ਹਾਂ, ਟੱਚ ਸਿਸਟਮ ਕਸਟਮਰ ਨੇ ਲਗਵਾ ਰੱਖੀ ਹੈਗੀ ਤੇ ਲੈਦਰ ਦੇ ਸੀਟਾਂ ਮੈਟ ਰੱਖੇ ਹੋਏ ਨੇ।
ਸਕਰੀਨ ਅੱਛਾ, ਸਿਸਟਮ ਲੱਗਿਆ ਹੋਇਆ, ਵਧੀਆ ਦਿਖਾ ਦੇ। ਹਾਂਜੀ ਹਾਂਜੀ।
ਸਾਰੀ ਕਾਰ ਇਹ ਵੀ ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੈ। ਤੇ ਇਹ ਪਹਿਲੇ ਨਾਮ ਤੇ ਹੈ।
ਤੇ ਵੀਰੇ ਫਸਟ ਓਨਰ ਆ ਜੀ ਇਹ?
ਹਾਂ, 15,000 ਕਿਲੋਮੀਟਰ ਚੱਲੀ ਹੋਈ ਹੈ ਤੇ 3,90,000 ਰੁਪਏ ਦੀ ਡਿਮਾਂਡ ਹੈ।
ਪਹਿਲੇ ਨਾਮ ਤੇ। ਠੀਕ। 3,90,000 ਰੁਪਇਆ ਡਿਮਾਂਡ ਆ। ਬਾਕੀ ਫੀਚਰ ਜਿਹੜੀ ਨਵੀਂ ਨਾਲੋਂ ਵੱਧ ਨੇ।
ਮੀਨ ਸਾਰਾ ਨੇ ਉਹ ਅੰਦਰ ਟੱਚ ਸਿਸਟਮ ਲੱਗਾ, ਜਿੱਦਾਂ ਵੀ ਤੁਸੀਂ ਦੇਖ ਰਹੇ ਹੋ ਵਧੀਆ।
ਹਾਂ, ਟੱਚ ਸਿਸਟਮ ਲੱਗਿਆ ਹੋਇਆ।
ਬਾਕੀ ਟਾਇਰ ਪਏ ਨੇ ਨਵੇਂ, ਕੁਝ ਵੀ ਕਸਟਮਰ ਨੂੰ ਕਰਵਾਉਣ ਦੀ ਲੋੜ ਨਹੀਂ ਹੈਗੀ ਇਹਦੀ।
ਹਾਂਜੀ ਹਾਂਜੀ। ਤੇ
ਤੇ ਬਾਕੀ ਇਹ ਵੀ ਮੌਕੇ ਤੇ ਹੋ ਜਾਏਗਾ ਮਾਨਤਾਨ ਇਹਦਾ।
ਬੈਠ ਕੇ ਉੱਤੇ ਚਲੋ ਹੋ ਜਾਂਦਾ ਪ੍ਰਾਈਸ।
ਹਾਂ, ਤੇ ਅਗਲੀ ਹੈਗੀ ਬਰੇਜ਼ਾ 2018 ਮਾਡਲ।
ਠੀਕ ਹੈ ਜੀ, ਇਹ ਬਰੇਜ਼ਾ ਹੈ ਜੀ।
ਇਹ ਬਰੇਜ਼ਾ ਕੀ 2018 ਮਾਡਲ, ਪਹਿਲੇ ਨਾਮ ਤੇ ਹੈ ਤੇ 90,000 ਕਿਲੋਮੀਟਰ ਕਾਰ ਚੱਲੀ ਹੋਈ ਹੈ। ਇਹ ਵੀ ਕਾਰ ਜਿਹੜੀ ਨਹੀਂ ਫਰੰਟ ਬੰਪਰ ਤੋਂ ਲੈ ਕੇ ਬੈਕ ਬੰਪਰ ਤੱਕ ਸਾਰੀ ਓਰੀਜਨਲ ਪਈ ਹੈਗੀ ਆ।
ਇਹ ਵੀਰੇ ਜਿਵੇਂ ਗੱਡੀਆਂ ਨੇ। ਠੀਕ ਹੈ, ਠੀਕ ਹੈ ਜੀ।
ਅੰਦਰ ਤੁਸੀਂ ਚੈੱਕ ਕਰਵਾ ਸਕਦੇ ਹੋ। ਜਿੰਨੀ ਵੀ ਆਪਣੇ ਕੋਲ ਕਾਰਾਂ ਉਰੇ ਖੜੀਆਂ ਹੋਣਗੀਆਂ ਨਾ ਵੀਰ, ਉਹਨਾਂ ਕੋਲ ਸਾਰੀਆਂ ਕਾਰਾਂ ਓਰੀਜਨਲ ਹੀ ਖੜੀਆਂ ਨੇ। ਕੋਈ ਕਾਰ ਐ ਨਹੀਂ ਹੈਗਾ ਕੋਈ ਐਕਸੀਡੈਂਟ ਕਾਰ ਮਤਲਬ ਰਿਪੇਅਰ ਕਰਕੇ ਖੜਾਤੀ, ਸਾਰੀਆਂ ਕਾਰਾਂ ਓਰੀਜਨਲ ਖੜੀਆਂ ਨੇ।
ਹਾਂਜੀ ਹਾਂਜੀ।
ਤੇ ਇਹਦੀ ਜਿਹੜੀ ਡਿਮਾਂਡ ਹੈ 7,80,000 ਰੁਪਏ ਡਿਮਾਂਡ ਹੈ 2018 ਮਾਡਲ ਬਰੇਜ਼ਾ ਦੀ।
7,80,000 ਰੁਪਏ।
ਤੇ ਇਹ ਵੀ ਮੌਕੇ ਤੇ ਜਿਹੜਾ ਮਾਨਤਾਨ ਹੋ ਜਾਏਗਾ।
ਤੇ ਜਿਵੇਂ ਕਹਿੰਦੇ ਨੇ ਵੀਰੇ ਮੀਟਰ ਮੂਟਰ ਚ ਬਾਈ ਕਰਿਆ ਹੋਇਆ, ਅਸੀਂ ਕੋਈ ਦਿੱਕਤ ਨਹੀਂ ਆਊ?
ਨਹੀਂ, ਕੋਈ ਮੀਟਰ ਨਾਲ ਕੋਈ ਛੇੜਖਾਨੀ ਨਹੀਂ ਹੋਣੀ ਹੈਗੀ। ਇੰਜਨ ਗੇਅਰ ਦੀ ਵੀ ਪੂਰੀ ਉਹ ਹਾਂ, ਬੰਦਾ ਕਿਤੋਂ ਵੀ ਚੈੱਕ ਕਰਵਾ ਸਕਦਾ ਹੈਗਾ।
ਤੇ ਬੰਦਾ ਜੀ ਮਤਲਬ ਚੈੱਕ ਕਰਾ ਕੇ ਆਪਣਾ ਲਿਆ ਸਕਦਾ, ਤਸੱਲੀ ਕਰਕੇ। ਹਾਂਜੀ, ਇੰਜਣ ਦਾ ਚੈੱਕ ਕਰਾਵੇ ਆਪਣਾ ਗੱਡੀ।
ਕਿਸੇ ਵੀ ਕਾਰ ਨਾਲ ਮੀਟਰ ਨਾਲ ਕੋਈ ਛੇੜਛਾੜ ਨਹੀਂ ਕੀਤੀ ਹੋਈ ਹੈਗੀ।
ਹਾਂਜੀ ਹਾਂਜੀ
ਤੇ ਅਗਲੀ ਹੈਗੀ 2018 ਮਾਡਲ ਡਿਜ਼ਾਇਰ ਹੈਗੀ ਹੈ।
18 ਮਾਡਲ ਹੈ ਜੀ।
ਹਾਂ, ਪਹਿਲੇ ਨਾਮ ਤੇ ਹੈ ਇਹ। ਇਹ ਕਾਰ ਆਟੋਮੈਟਿਕ ਦੇ ਵਿੱਚ ਆ ਗਈ। ਅਗਰ ਕੋਈ ਵੀਰ ਭਰਾ ਆਟੋਮੈਟਿਕ ਦੇ ਵਿੱਚ ਡੀਜ਼ਲ ਦੇ ਵਿੱਚ ਡਿਜ਼ਾਇਰ ਪਰਚੇਜ਼ ਕਰਨਾ ਚਾਹੁੰਦਾ ਹੈਗਾ,
ਠੀਕ ਹੈ ਜੀ, ਇਹ ਆਟੋਮੈਟਿਕ ਆ ਹੈ।
ਆਟੋਮੈਟਿਕ ਦੇ ਵਿੱਚ ਹਾਂਜੀ ਲੈਣਾ ਚਾਹੁੰਦਾ ਹੈਗਾ, ਪਹਿਲੇ ਨਾਮ ਤੇ ਹੈ, 18 ਮਾਡਲ, ਉੱਚਾ ਮਾਡਲ ਹੈਗਾ, 80,000 ਕਿਲੋਮੀਟਰ ਜਿਹੜੇ ਕੰਪਨੀ ਰਿਕਾਰਡ ਚੱਲੀ ਹੋਈ ਹੈਗੀ ਹੈ।
ਠੀਕ ਹੈ ਜੀ, 80,000 ਚੱਲੀ ਹੋਈ ਹੈ।
ਤੇ ਸਾਰੀ ਕਾਰ ਅੰਦਰੋਂ ਬਾਹਰੋਂ ਇਹ ਵੀ ਬਿਲਕੁਲ ਨਵੀਂ ਪਈ ਹੈਗੀ। ਬਾਕੀ ਤੁਸੀਂ ਦਿਖਾਈ ਦਿਓ ਆਪਣੇ ਵਿਊਅਰਸ ਨੂੰ,
ਮੈਂ ਟਾਇਰ ਟੂਰ ਵੀ ਗੱਡੇ ਸਾਰੇ ਸੋਹਣੇ ਲੱਗੇ ਹੋਏ ਨੇ ਬਾਈ।
ਬਿਲਕੁਲ ਐਨ ਨਵੇਂ ਪਏ ਨੇ। ਆ ਦੇਖੋ, 15 ਇੰਚ ਜਿਹੜੇ ਨਾਲ ਦੇ ਅਲੋਏ ਆਉਂਦੇ ਨੇ ਕੰਪਨੀ ਵੱਲੋਂ।
ਹਾਂਜੀ, ਸਹੀ ਗੱਲ ਹੈ। ਇਹ ਡਿਮਾਂਡ ਕਿੰਨੀ ਹੈ ਜੀ?
ਇਹਦੀ ਵੀਰੇ ਡਿਮਾਂਡ ਹੈਗੀ 7 ਲੱਖ ਰੁਪਏ ਤੇ ਇਹ ਵੀ ਆਪਣਾ ਨੈਗੋਸ਼ੀਏਬਲ ਪ੍ਰਾਈਸ ਹੈ, ਮੌਕੇ ਤੇ ਹੋ ਜਾਏਗਾ।
ਠੀਕ ਹੈ, ਠੀਕ ਹੈ, ਠੀਕ।
ਤੇ ਅਗਰ ਕੋਈ ਫਾਈਨਾਂਸ ਫਾਈਨੂਸ ਕਰਵਾਉਣਾ ਚਾਹੁੰਦਾ, ਕੋਈ ਵੀ ਹੋ ਜਾਏਗਾ। ਉਹ ਤਾਂ ਮੈਂ ਦੱਸ ਹੀ ਦਿੱਤਾ, ਕਸਟਮਰ ਦਾ ਸਿਬਲ ਸਕੋਰ ਆ ਉਹ ਵਧੀਆ ਹੋਣਾ ਚਾਹੀਦਾ ਹੈਗਾ।
ਆ ਵੀ ਹਾਂਜੀ ਹਾਂਜੀ, ਸਹੀ ਗੱਲ ਹੈ।
ਉਹ ਮੌਕੇ ਤੇ ਫਿਰ ਉਨਾ ਹੀ ਵੱਧ ਜਿਹੜਾ ਉਹ ਹੋ ਜਾਂਦਾ ਹੈਗਾ ਫਾਈਨਾਂਸ। 2015 ਮਾਡਲ i20 sports model ਹੈ, ਡੀਜ਼ਲ ਦੇ ਵਿੱਚ ਹੈ, ਪਹਿਲੇ ਨਾਮ ਤੇ ਹੈ, 88,000 ਕਿਲੋਮੀਟਰ ਚੱਲੀ ਹੈ ਤੇ ਇਹਦੀ ਜਿਹੜੀ ਡਿਮਾਂਡ ਹੈ 5.5 ਲੱਖ ਰੁਪਏ ਡਿਮਾਂਡ ਹੈ।
ਠੀਕ ਹੈ ਜੀ, 15 ਮਾਡਲ, 5.5 ਲੱਖ ਰੁਪਈਆ ਡਿਮਾਂਡ।
ਤੇ ਇਹ ਵੀ ਕਾਰ ਜਿਹੜੀ ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ, ਵਧੀਆ ਕੰਡੀਸ਼ਨ ਦੇ ਵਿੱਚ ਕਾਰ ਵੀ ਹੈਗਾ, ਡੀਜ਼ਲ ਦੇ ਵਿੱਚ ਹੈ। ਤੇ ਅਗਲੀ ਕਾਰ ਆ ਗਈ ਡਿਜ਼ਾਇਰ ਆ ਗਈ ਪੈਟਰੋਲ ਦੇ ਵਿੱਚ। ਅਗਰ ਕੋਈ ਵੀਰ ਭਰਾ ਪੈਟਰੋਲ ਦੇ ਵਿੱਚ ਕਾਰ ਪਰਚੇਸ ਕਰਨਾ ਚਾਹੁੰਦਾ ਹੈਗਾ, 2015 ਮਾਡਲ ਹੈ, ਪਹਿਲੇ ਨਾਮ ਤੇ ਆ, 85,000 ਕਿਲੋਮੀਟਰ ਕਾਰ ਚੱਲੀ ਹੈ। ਇਹ ਵੀ ਕਾਰ ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ ਤੇ 5 ਲੱਖ ਰੁਪਏ ਦੀ ਡਿਮਾਂਡ ਹੈ ਤੇ ਇਹ ਵੀ ਮੌਕੇ ਤੇ ਜਿਹੜਾ ਨੈਗੋਸ਼ੀਏਬਲ ਹੋ ਜਾਏਗਾ।
ਠੀਕ ਹੈ ਜੀ। ਮੌਕੇ ਤੇ ਘੱਟ ਹੋ ਜਾਊਗੀ।
ਤੇ ਅਗਲੀ ਆ ਗਈ ਟੋਇਟਾ ਵਾਲਿਆਂ ਦੀ ਐਲਟਿਸ ਕਾਰ ਆ ਗਈ।
ਠੀਕ ਹੈ ਜੀ।
ਇਹ ਆ ਗਈ ਸੈਡਾਨ ਦੇ ਵਿੱਚ ਆ ਗਈ ਹੈ, 2015 ਮਾਡਲ ਹੈ, ਪਹਿਲੇ ਨਾਮ ਤੇ ਇਹਦੀ ਕਾਰ ਤੇ 82,000 ਕਿਲੋਮੀਟਰ ਕਾਰ ਜਿਹੜੀ ਚੱਲੀ ਹੋਈ ਹੈ ਓਰੀਜਨਲ। ਤੇ ਇਹਦੀ ਜਿਹੜੀ ਡਿਮਾਂਡ ਹੈ ਐਲਟਿਸ ਦੀ 7.5 ਲੱਖ ਰੁਪਏ ਡਿਮਾਂਡ ਹੈ। ਤੇ ਅੰਦਰੋਂ ਵੀ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਹੋ, ਬਿਲਕੁਲ ਲਗਜ਼ਰੀ ਕਾਰ ਦੇ ਵਿੱਚ ਆ ਗਈ ਹੈ।
7.5 ਲੱਖ ਰੁਪਈਆ।
ਵਧੀਆ ਕਾਰ ਆ, ਸਿਲਵਰ ਰੰਗ ਹੈ ਇਹ।
ਵਿੱਚੋਂ ਕੰਮ ਗੱਡੀ ਵਿੱਚੋਂ ਐਨ ਪੂਰੀ ਤਰ੍ਹਾਂ।
ਤੇ ਕਾਰ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਾਹਰੋਂ ਕੰਡੀਸ਼ਨ ਬਿਲਕੁਲ ਇੱਕਦਮ ਨਵੀਂ ਪਈ ਹੈਗੀ ਆ।
ਠੀਕ ਹੈ, ਠੀਕ ਹੈ ਜੀ।
ਤੇ ਨੈਕਸਟ ਕਾਰ ਆ ਗਈ, ਉਹ ਤਾਂ ਦਿਖਾਤੀ ਨਾ ਆਪਾਂ ਨੇ।
ਹਾਂਜੀ ਹਾਂਜੀ।
ਲੈਂਡ ਰੋਵਰ ਦੀ ਫਰੀਲੈਂਡਰ 2 ਆ ਗਈ ਹੈ। ਇਹ ਆ ਗਈ 2012 ਮਾਡਲ ਹੈ ਇਹ।
12 ਮਾਡਲ ਜੀ।
ਤੇ 95,000 ਕਿਲੋਮੀਟਰ ਕਾਰ ਚੱਲੀ ਹੈ। ਇਹ ਵੀ ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ ਤੇ ਇਹਦੀ ਜਿਹੜੀ ਡਿਮਾਂਡ ਹੈ ਫਰੀਲੈਂਡਰ ਦੀ 9 ਲੱਖ ਰੁਪਏ ਡਿਮਾਂਡ ਹੈ ਤੇ ਇਹ ਵੀ ਆਪਣਾ ਨੈਗੋਸ਼ੀਏਬਲ ਪ੍ਰਾਈਸ ਹੈ, ਹੋ ਜਾਏਗਾ। ਤੇ ਅਗਲੀ ਕਾਰ ਆ ਗਈ 2012 ਮਾਡਲ ਵਰਨਾ। ਇੱਕ ਇਹ ਦੂਸਰਾ ਪੀਸ ਖੜਾ ਹੈਗਾ ਆਪਣੇ ਕੋਲ, 2012 ਮਾਡਲ ਵਰਨਾ, ਪਹਿਲੇ ਨਾਮ ਤੇ ਹੈ ਤੇ 1,10,000 ਜਿਹੜੀ ਕੰਪਨੀ ਰਿਕਾਰਡ ਚੱਲੀ ਹੋਈ ਹੈਗੀ ਹੈ ਤੇ ਇਹਦੀ ਜਿਹੜੀ ਡਿਮਾਂਡ ਹੈ 4,30,000 ਰੁਪਏ।
ਉਧਰ ਵਰਨਾ 4,30,000 ਰੁਪਏ ਡਿਮਾਂਡ ਹੈ ਜੀ। ਠੀਕ ਹੈ।
ਤੇ ਅਗਲੀ ਆ ਗਈ ਡਿਜ਼ਾਇਰ, ਡੀਜ਼ਲ ਦੇ ਵਿੱਚ ਆ ਗਈ ਹੈ, 12 ਮਾਡਲ ਹੈ। ਅਗਰ ਕੋਈ ਵੀਰ ਭਰਾ ਘੱਟ ਬਜਟ ਦੇ ਵਿੱਚ ਕਾਰ ਪਰਚੇਸ ਕਰਨਾ ਚਾਹੁੰਦਾ ਹੈ, ਡਿਜ਼ਾਇਰ ਪਹਿਲੇ ਨਾਮ ਤੇ 90,000 ਕਿਲੋਮੀਟਰ ਕਾਰ ਚੱਲੀ ਹੋਈ ਹੈ ਤੇ 3,90,000 ਰੁਪਏ ਦਾ ਰੇਟ ਹੈ ਤੇ ਬਾਕੀ ਇਹਦਾ ਵੀ ਮੌਕੇ ਤੇ ਹੋ ਜਾਏਗਾ ਮਾਨਤਾਨ।
3 ਲੱਖ ਹਜ਼ਾਰ। ਠੀਕ ਹੈ, ਠੀਕ ਹੈ ਜੀ।
ਤੇ ਅਗਲੀ ਕਾਰ ਆਪਾਂ ਦਿਖਾ ਦਿੰਦੇ ਹਾਂ, ਉਹ ਜਿਪਸੀ ਆ ਗਈ।
ਆਪਣੀ
ਅਗਰ ਕੋਈ 4x4 Gypsy ਤੇ ਨੈਕਸਟ ਕਾਰ ਆ ਗਈ ਜਿਪਸੀ, 2006 ਮਾਡਲ ਹੈ ਵੀਰੇ।
ਠੀਕ ਹੈ, 6 ਮਾਡਲ ਹੈ ਜੀ।
ਤੇ 26 ਤੱਕ ਪਾਸਿੰਗ ਹੈ ਇਹ।
26 ਤੱਕ ਪਾਸ।
26 ਤੱਕ ਇਹਦੀ ਪਾਸਿੰਗ ਡਨ ਹੈ, ਦੂਸਰੇ ਨਾਮ ਤੇ ਹੈ। 60,000 ਕਿਲੋਮੀਟਰ ਕਾਰ ਚੱਲੀ ਹੈ ਤੇ ਤੁਸੀਂ ਟਾਇਰ ਤੇ ਅਲੋਏ ਚੈੱਕ ਕਰ ਸਕਦੇ ਹੋ, ਬਿਲਕੁਲ ਲੋ ਪ੍ਰੋਫਾਈਲ ਵਾਲੇ ਟਾਇਰ ਤੇ ਅਲੋਏ ਬਿਲਕੁਲ ਨਵੇਂ ਪਏ ਨੇ। ਤੇ ਏਸੀ ਵਾਲੀ ਉਹ ਹੈ, ਏਸੀ ਇਹਦਾ ਵਰਕਿੰਗ ਹੈ, ਹਾਂ ਚੱਲਦਾ ਇਹਦਾ ਏਸੀ।
ਠੀਕ ਏਸੀ ਗੱਡੀ ਵਰਕਿੰਗ ਦੇ ਵਿੱਚ ਏਸੀ ਹੈ।
ਹਾਂ, ਤੇ ਇਹਦੀ ਜਿਹੜੀ ਡਿਮਾਂਡ ਹੈ 2006 ਮਾਡਲ ਦੀ ਜਿਪਸੀ ਦੀ 5 ਲੱਖ ਰੁਪਏ ਡਿਮਾਂਡ ਹੈ ਤੇ 26 ਤੱਕ ਪਾਸਿੰਗ ਹੈ।
ਠੀਕ ਹੈ ਜੀ।
ਤੇ ਸਾਰੀ ਗੱਡੀ ਇਹ ਵੀ ਓਰੀਜਨਲ ਪਈ ਹੈਗੀ ਆ, ਮੋਡੀਫਾਈ ਕਰਵਾਈ ਹੋਈ ਹੈ ਪੂਰੀ।
ਠੀਕ,
ਤੇ ਸਾਰਾ ਸਟਾਕ ਆਪਾਂ ਨੇ ਅੱਜ ਦਾ ਤੁਹਾਨੂੰ ਦਿਖਾਈ ਦਿੱਤਾ ਸੀ।
ਪੂਰੀ ਮੋਡੀਫਾਈ। ਹਾਂਜੀ ਹਾਂਜੀ,
ਬਾਕੀ ਤੁਹਾਨੂੰ ਐਡਰੈਸ ਵੀ ਦੱਸਤਾ ਸੀ, ਬਾਕੀ ਤੁਸੀਂ ਨੰਬਰ ਤੇ ਕਾਲ ਕਰ ਲੈਣਾ ਅਗਰ ਕੋਈ ਵੀ ਕਾਰ ਪਰਚੇਜ਼ ਕਰਨਾ ਚਾਹੁੰਦਾ ਹੈਗਾ, 9855230077 ਤੇ ਕਾਲ ਕਰ ਲੈਣਾ। ਬਾਕੀ ਵੀਰ ਉਹਨਾਂ ਨਾਲ ਤੁਹਾਨੂੰ ਦੱਸ ਹੀ ਦਿੱਤਾ ਆਪਾਂ ਨੇ ਸਾਰਾ ਕੁਝ।
ਠੀਕ ਹੈ। ਹਾਂਜੀ ਵੀਰੋ, ਇਹ ਸੀ ਆਪਣਾ ਜਿਹੜਾ ਨਵਾਂ ਕਲੈਕਸ਼ਨ ਜਿਹੜਾ ਅੱਜ ਦਾ ਆਪਣਾ meen motors ਤੇ ਆਇਆ ਹੈ। ਬਾਕੀ ਬਾਈ ਨੇ ਆਪਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ ਰੇਟ, ਮਾਡਲ ਤੇ ਕੰਡੀਸ਼ਨ ਦੀ। ਬਾਈ ਦਾ ਚੈਨਲ ਵੀ ਹੈ YouTube ਤੇ, ਇੰਸਟਾਗ੍ਰਾਮ ਦੇ ਨਾਮ ਤੇ ਰੋਡ ਆ ਜੀ।
ਹਾਂ, ਦੀ ਰੋਡ ਰਨਰ, ਉਹ ਤੁਸੀਂ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਨਾ, ਤੁਸੀਂ ਉਹ ਉੱਥੇ ਮੈਂਸ਼ਨ ਕਰ ਦੇਣਾ ਆਪਣੇ ਉਹ ਚੈਨਲ ਨੂੰ ਵੀ ਤੁਸੀਂ ਵੱਧ ਤੋਂ ਵੱਧ ਜਿਹੜਾ ਸਪੋਰਟ ਕਰਨਾ ਅਗਰ ਕੋਈ ਵੀ ਤੁਸੀਂ ਸੈਕਿੰਡ ਹੈਂਡ ਕਾਰ ਪਰਚੇਜ਼ ਕਰਨਾ ਚਾਹੁੰਦੇ ਹੋ।
ਹਾਂਜੀ, ਆਪਾਂ ਮੈਂਸ਼ਨ ਕਰ ਦਿੰਦੇ ਹਾਂ ਉੱਪਰ। ਠੀਕ, ਹਾਂਜੀ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਹੈ ਵੀਰ ਦੇ ਚੈਨਲ ਦਾ, ਤੇ ਤੁਸੀਂ ਉੱਥੇ ਜਾ ਕੇ ਲਿੰਕ ਤੇ ਕਲਿੱਕ ਕਰਕੇ ਵੀ ਸਿੱਧਾ ਚੈਨਲ ਤੇ ਜਾ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਪੇਜ ਹੈ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਧੰਨਵਾਦ।